ਸਤਿ ਸ਼੍ਰੀ ਅਕਾਲ ਜੀ। ਤੁਸੀਂ ਇਹ ਲੱਕੜ ਦੀ ਜਿਹੜੀ ਕਾਰਾਗਰੀ ਹੈ ਜਾਂ ਆਰਟ ਦੇਖ ਰਹੇ ਹੋ, ਸੁਰੀਲ ਕੁਮਾਰ ਜੀ ਇਹਦੇ ਆਰਟਿਸਟ ਹੈ। ਕੀ ਹੈ ਨਵੀਂ ਨਵੀਂ ਕਹਾਣੀ ਹੈ ਤੁਹਾਡੀ? ਲੱਕੜ ਦੇ ਟੁਕੜਿਆਂ ਦੇ ਨਾਲ ਆਲਾ ਕਿਸਮ ਦੀ ਜਿਹੜੀ ਕਲਾਕਾਰੀ ਕੀਤੀ ਗਈ ਹੈ ਤੇ ਸੁਰੀਲ ਕੁਮਾਰ ਜੀ ਜਿਹੜੇ ਗਿੱਦੜਬਾਹਾ ਤੋਂ ਨੇ, ਪਿਛੋਕੜ ਇਹਨਾਂ ਦਾ, ਤੇ ਉਹ ਇਹਦੇ ਕਲਾਕਾਰ ਨੇ। ਸਭ ਤੋਂ ਪਹਿਲਾਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਆਰਟ ਹੈ? ਆਰਟ ਨੂੰ ਕੀ ਕਹਿੰਦੇ ਆਪਾਂ?
ਸਰ, ਇਹ ਵੁੱਡ ਆਰਟ ਹੈ ਔਰ ਇਸ ਨੂੰ ਤੁਸੀਂ ਵੁੱਡ ਮੋਜ਼ੈਕ ਦੀ ਸ਼੍ਰੇਣੀ 'ਚ ਰੱਖ ਸਕਦੇ ਹੋ। ਔਰ ਸਟਾਈਲ ਜਿਹੜਾ ਹੈ ਇਹ abstract art, semi abstract art ਹੈ। ਪੰਜਾਬੀ ਦੇ ਵਿੱਚ ਆਪਾਂ ਇਹਨੂੰ ਆਖਾਂਗੇ ਅਮੂਰਤ ਕਲਾ।
ਅਮੂਰਤ ਕਲਾ।
ਹਾਂਜੀ।
ਜੀ, ਇਹਦੇ ਬਾਰੇ ਕੀ ਕਹੋਗੇ, ਕਿਵੇਂ ਬਣਦਾ ਇਹ, ਤਿਆਰੀ ਕਿਵੇਂ ਹੁੰਦੀ ਹੈ ਇਹਦੀ?
ਇਹ ਤਿਆਰੀ ਤਾਂ ਹੁੰਦੀ ਹੈ ਜੀ, ਤਿਆਰੀ ਆਈਡੀਆ ਹਾਂਜੀ, ਜਿਵੇਂ ਪਹਿਲਾਂ ਤਾਂ ਜੀ ਆਈਡੀਆ ਆਉਂਦਾ।
ਜਿਵੇਂ ਪਹਿਲੀ ਪਹਿਲੀ ਆਹ ਹੈ।
ਆਈਡੀਆ ਜ਼ਿਆਦਾਤਰ ਸੁਪਨੇ ਦੇ ਵਿੱਚ ਹੀ ਆਉਂਦੇ ਆ।
ਅੱਛਾ, ਸੁਪਨਿਆਂ ਦਾ ਆਈਡੀਆ ਹੈ।
ਸੁਪਨੇ ਦਾ ਆਈਡੀਆ ਹੁੰਦੇ ਆ ਜ਼ਿਆਦਾਤਰ, 99% ਸੁਪਨੇ 'ਚ ਹੀ ਆਉਂਦੇ ਆ। ਔਰ ਉਸ ਆਈਡੀਆ ਨੂੰ ਲੱਕੜ ਦੇ ਵਿੱਚ ਫਿਰ ਢਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਇਹ ਟੁਕੜੇ ਹੈ?
ਇਹ ਲੱਕੜ ਦੇ ਟੁਕੜੇ ਹੁੰਦੇ ਆ ਜੀ, ਅਲੱਗ-ਅਲੱਗ ਤਰ੍ਹਾਂ ਦੀ ਮੈਂ ਲੱਕੜ ਯੂਜ਼ ਕਰਦਾ।
ਕਿਹੜੀ ਕਿਸਮ ਦੀ ਲੱਕੜ ਹੈ ਇਹ?
ਇਹ ਜ਼ਿਆਦਾਤਰ ਪਾਈਨ ਹੈ ਜੀ।
ਅੱਛਾ, ਪਾਈਨ ਵੁੱਡ।
ਪੜਤਲ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ, ਜ਼ਿਆਦਾਤਰ ਉਹ ਹੈ। ਬਾਕੀ ਕਦੇ ਕਦੇ ਵਿੱਚ ਸਾਗਵਾਨ ਵੀ ਹੈ ਜਾਂ ਲੋਕਲ ਵੁੱਡ ਹੋਰ ਵੀ ਹੈ, ਡੇਕ ਵੀ, ਸ਼ੀਸ਼ਮ ਵੀ ਵਰਤੀ ਜਾਂਦੀ ਹੈ, ਹਾਂਜੀ।
ਵਰਤੀ ਜਾਂਦੀ ਹੈ। ਇਹਦੀ ਲਾਈਫ ਕਿੰਨੀ ਹੈ?
ਲਾਈਫ ਇਹਦੀ ਜਿੰਨੀ ਵੁੱਡ ਦੀ ਲਾਈਫ ਹੈ ਜੀ ਬਸ।
ਜਿੰਨੀ ਵੁੱਡ ਦੀ ਲਾਈਫ।
ਹਾਂਜੀ।
ਜੀ, ਅੱਛਾ, ਇਹ ਸਾਰੇ ਜਿੰਨੇ ਆਰਟ ਅੱਗੇ ਅੱਗੇ ਤੁਰੇ ਚੱਲੀਏ ਆਪਾਂ, ਖੰਮਣੀ ਬੰਨੀ ਹੈ, ਇਹ ਵੱਖਰੇ ਵੱਖਰੇ ਨੇ ਸਾਰੇ?
ਹਾਂਜੀ, ਇਹ ਥੀਮ ਹੈ ਜੀ, ਮਤਲਬ ਆਰਟ ਦਾ, ਜਿਵੇਂ ਔਰਤ ਦੀ ਪਰਿਸਥਿਤੀ ਨੂੰ ਦਿਖਾਇਆ ਗਿਆ ਹੈ।
ਅੱਛਾ ਜੀ।
ਵੀ ਅੱਜ ਤੋਂ 25,000 ਸਾਲ ਪਹਿਲਾਂ ਜੋ ਔਰਤ ਦੀ ਪਰਿਸਥਿਤੀ ਸੀ, ਹਾਂਜੀ, ਤੇ ਅੱਜ ਦੀ ਔਰਤ ਦੀ ਵੀ ਜਿਹੜੀ ਪਰਿਸਥਿਤੀ ਦੇ ਵਿੱਚ ਕੋਈ ਲੰਬਾ ਚੌੜਾ ਫਰਕ ਨਹੀਂ ਹੈ।
ਹਾਂ ਹਾਂ
ਉਸ ਨੂੰ ਇਹ ਦਿਖਾਇਆ ਹੋਇਆ ਵੀ ਇਹ ਧਰਮ ਦੇ ਧਾਗਿਆਂ ਦੇ ਨਾਲ ਔਰਤ ਨੂੰ ਬੰਨ੍ਹਿਆ ਹੋਇਆ ਸਮਾਜ ਨੇ। ਅੱਛਾ। ਤੇ ਆਪਦੇ ਪਰਪਸ ਵਾਸਤੇ ਸਮਾਜ ਔਰਤ ਨੂੰ ਯੂਜ਼ ਕਰਦਾ ਹੈ। ਮੇਨ ਥੀਮ ਇਹ ਹੈ ਜੀ।
ਮੇਨ ਇਹ ਕੀ ਹੈ?
ਇਹ ਹੈ ਜੀ, ਮਤਲਬ ਜ਼ੋਰਬਾ ਦਾ ਬੁੱਧਾ ਇਹਦਾ ਟਾਈਟਲ ਹੈ ਜੀ। ਮਤਲਬ ਜੋ ਆਪਣੇ ਮੇਰੇ ਇਮੋਸ਼ਨਸ ਹੈ, ਮੇਰੀਆਂ ਥਾਟਸ ਹੈ, ਉਹਨੂੰ ਮੈਂ ਗਿਣਦਾ ਦੁਨਿਆਵੀ ਚੀਜ਼ਾਂ, ਉਹਨੂੰ ਜ਼ੋਰਬਾ ਕਹਿੰਦਾ ਮੈਂ। ਬੁੱਧਾ ਉਹ ਹੁੰਦਾ ਵੀ ਜਿਹਦੇ ਥਾਟਸ ਨਹੀਂ ਹੈ ਕੋਈ ਵੀ। ਇਹਦੇ ਵਿੱਚ ਜਿਹੜਾ ਪਾਰਟ ਹੈ, ਇਹ ਬੁੱਧ ਦਾ ਪਾਰਟ ਜਿਹੜਾ ਦਿਖਾਇਆ ਹੈ, ਇਹ ਬੁੱਧਾ ਦਾ ਪਾਰਟ ਹੈ, ਲੇਕਿਨ ਇਹ ਮੇਰੀਆਂ ਡਿਜ਼ਾਇਰਸ ਹੈ, ਮੇਰੀਆਂ ਇੱਛਾਵਾਂ ਹੈ ਜਾਂ ਮੇਰੇ ਇਮੋਸ਼ਨਸ ਹੈ, ਇਹ ਸਾਰੇ ਜ਼ੋਰਬਾ ਦਾ ਪਾਰਟ ਹੈ ਜੀ।
ਜੀ, ਅੱਗੇ ਆ ਗਿਆ ਇਹ।
ਇਹ ਬਹੁਤ ਹਾਂਜੀ, ਇਹ ਹਿੰਦੁਸਤਾਨ ਦਾ ਬਹੁਤ ਪੁਰਾਣਾ ਕਨਸੈਪਟ ਹੈ ਹਿੰਦੂਇਜ਼ਮ ਦਾ, ਅਰਧਨਾਰੀਸ਼ਵਰ।
ਸ਼ਿਵਾ। ਜੀ।
ਬੇਸਿਕਲੀ ਮਤਲਬ ਇਹ ਹਿੰਦੁਸਤਾਨ ਹੀ ਸੀ ਦੁਨੀਆ ਨੂੰ ਦੱਸਣ ਵਾਲਾ ਕਿ ਕੋਈ ਵੀ ਔਰਤ ਹੈ, ਉਹ ਅੱਧਾ ਔਰਤ ਹੁੰਦੀ ਹੈ, ਅੱਧਾ ਮਰਦ ਹੁੰਦੀ ਹੈ।
ਅੱਛਾ ਜੀ।
ਔਰ ਕੋਈ ਵੀ ਮਰਦ ਹੈ, ਉਹ ਅੱਧਾ ਔਰਤ ਹੁੰਦਾ, ਅੱਧਾ ਮਰਦ ਹੁੰਦਾ ਹੈ।
ਅੱਛਾ।
ਤੇ ਉਸ ਨੂੰ ਇਹ ਦਰਸਾਇਆ ਗਿਆ ਜੀ।
ਹਰ ਜਣੀ ਕਲਾ ਹੈ ਜਿਹੜੀ ਇਹ ਥੀਮ ਬੇਸਡ ਹੈ।
ਹਾਂਜੀ, ਹਰ ਇੱਕ ਦਾ ਇੱਕ ਆਈਡੀਆ ਔਰ ਹਰ ਇੱਕ ਦਾ ਥੀਮ ਡਿਫਰੈਂਟ ਹੈ, ਯੂਨੀਕ ਹੈ ਜੀ।
ਇਹ ਕੀ ਕਾਸਟ ਕਰਦੀ ਹੈ? ਕਾਸਟ ਕਾਫੀ ਹੈ ਇਹਦੀ, ਫਿਰ ਸੇਲ ਕਿੱਥੇ ਹੁੰਦੀ ਹੈ?
ਸੇਲ ਇਹ ਇੰਟਰਨੈਸ਼ਨਲੀ ਹੁੰਦੀ ਹੈ ਜੀ, ਆਨਲਾਈਨ ਵੀ ਹੁੰਦੀ ਹੈ।
ਤੁਹਾਡੇ ਕਿੱਥੇ ਨੇ ਜ਼ਿਆਦਾ ਗਾਹਕ ਹੈ?
ਮੇਰੀ ਜਿਹੜੀ ਗੈਲਰੀ ਹੈ ਜੀ, ਉਹ ਗਿੱਦੜਬਾਹਾ ਹੈਗੀ ਹੈ।
ਹਾਂਜੀ।
ਔਰ ਲੇਕਿਨ ਆਨਲਾਈਨ ਸੋਸ਼ਲ ਮੀਡੀਆ, ਮੇਰੀ ਵੈਬਸਾਈਟ ਵੀ ਹੈ sureelart.com।
ਜੀ।
ਤੋਂ ਅਬਰੋਡ ਵੀ ਸੇਲ ਹੁੰਦੀ ਹੈ, ਲੋਕਲ ਵੀ ਸੇਲ ਹੁੰਦੀ ਹੈ ਜੀ।
ਇਹਦੇ ਲੋਕ ਇਹਨੂੰ ਕਿਹੜੀ ਕਲਾ ਨਾਲ ਜਾਣਿਆ ਜਾਂਦਾ ਜੇ ਬਾਹਰ ਦੇਖੀਏ ਤਾਂ?
ਮੋਜ਼ੈਕ ਆਰਟ ਕਿਹਾ ਜਾਂਦਾ ਜੀ ਇਹਨੂੰ।
ਅੱਛਾ, ਬਾਹਰ ਵੀ ਇਹੀ ਹੈ।
ਮੋਜ਼ੈਕ ਆਰਟ, ਹਾਂਜੀ।
ਅੱਛਾ।
ਮੋਜ਼ੈਕ ਆਰਟ ਇੱਕ ਬਹੁਤ ਪੁਰਾਣਾ ਆਰਟ ਹੈ ਦੁਨੀਆ ਦਾ, ਔਰ ਲੇਕਿਨ ਇਹ ਮੇਰਾ ਆਪਦਾ ਡਿਫਰੈਂਟ ਸਟਾਈਲ ਹੈ ਵੁੱਡ ਦੇ ਵਿੱਚ ਜੀ।
ਅੱਛਾ, ਡਿਫਰੈਂਟ।
ਹਾਂਜੀ।
ਇੰਡੀਆ ਲੈਵਲ ਤੇ ਜੇ ਦੇਖੀਏ ਤਾਂ ਕਿੰਨੇ ਕੁ ਤੁਹਾਡਾ ਜਿਹੜਾ ਇਸ ਆਰਟ ਨੂੰ ਕਿੰਨੇ ਕੁ ਲੋਕ ਹੈਗੇ ਜਿਹੜੇ ਕਰ ਰਹੇ ਆ?
ਮੇਰੇ ਸਟਾਈਲ ਮੁਤਾਬਕ ਤਾਂ ਨਹੀਂ ਕੋਈ ਕਰ ਰਿਹਾ। ਮੇਰਾ ਯੂਨੀਕ, ਹਾਂਜੀ, ਮੇਰਾ ਯੂਨੀਕ ਸਟਾਈਲ ਹੈ, ਲੇਕਿਨ ਵੁੱਡ ਮੋਜ਼ੈਕ ਦਾ ਕਾਫੀ ਕਰ ਰਹੇ ਹੋਣਗੇ ਇੰਡੀਆ ਦੇ ਵਿੱਚ, ਲੇਕਿਨ ਉਹਨਾਂ ਦਾ ਸਟਾਈਲ ਆਪਣਾ ਹੋਏਗਾ ਜੀ।
ਅੱਛਾ, ਇੰਡੀਆ 'ਚ ਪਹਿਲੇ ਹੋ। ਅੱਛਾ, ਸਟਾਈਲ ਆਪਣਾ।
ਹਾਂਜੀ ਹਾਂਜੀ
ਜਿਵੇਂ ਆਹ ਇਹ ਬਿਲਕੁਲ ਡਿਫਰੈਂਟ ਹੈ, ਇਹ ਕੀ ਹੈ?
ਹਾਂਜੀ। ਇਹ ਜਿਹੜੀ ਜੇ ਤਾਂ ਤੁਸੀਂ ਇਹ ਦੇਖੀ ਸਟਾਈਲ ਵੁੱਡ ਦਾ ਇਹ ਹੈ ਵੀ ਇਹ ਪਾਈਨ ਵੁੱਡ ਦੇ ਪੜਤਲ ਦੇ ਟੁਕੜੇ ਆ ਜੀ। ਇਹਨੂੰ ਥੋੜਾ ਜਿਹਾ ਇਸ ਨੂੰ ਅੱਗ ਦੇ ਨਾਲ ਇਹਨੂੰ ਥੋੜਾ ਜਿਹਾ ਇਹਦਾ ਰੇਸ਼ਾ ਉਭਾਰਿਆ ਵਾ, ਫਿਰ ਉਸ ਦੇ ਉੱਤੇ ਵਾਟਰ ਕਲਰ ਕੀਤੇ ਹੋਏ ਆ ਜੀ ਇਹ।
ਹਾਂਜੀ। ਅੱਛਾ, ਜਿਵੇਂ ਇਹ ਹੈ।
ਹਾਂਜੀ ਹਾਂਜੀ। ਇਹਦੇ ਉੱਤੇ ਜਿਵੇਂ ਆਪਣਾ ਠੱਪਾ ਹੁੰਦਾ, ਜਿਵੇਂ ਪਹਿਲਾਂ ਠੱਪਾ ਲਗਾਇਆ ਗਿਆ, ਵੁੱਡ ਨੂੰ ਕੱਟ ਕੇ ਬਰਨ ਕਰਕੇ ਪੇਂਟ ਕਰਕੇ ਉੱਪਰ ਠੱਪਾ ਲਗਾਇਆ ਗਿਆ।
ਹਾਂਜੀ। ਇਹਦੀ ਮੈਂ ਕਾਸਟ ਦੇਖ ਰਿਹਾ, ਜਿਵੇਂ ਇਹਦੀ ਕਾਸਟ 30,000 ਹੈ ਤੇ ਇਹ ਕਾਫੀ ਹੈ।
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਇੰਨਾ ਮਹਿੰਗਾ ਆਰਟ ਸਾਡੇ ਵਿਕਦਾ ਹੈ?
ਇਹ ਐਕਚੁਅਲੀ ਇਹ ਤਾਂ ਬਠਿੰਡਾ ਵਾਸਤੇ ਮੈਂ ਰੱਖਿਆ ਵਾ ਰੇਟ ਇਹ ਜੀ, ਲੇਕਿਨ ਜੋ ਮੇਰੇ ਵਿਆਨਾ ਸੇਲ ਹੁੰਦੇ ਆ ਜਾਂ ਆਸਟ੍ਰੇਲੀਆ, ਯੂਕੇ ਸੇਲ ਹੁੰਦੇ ਆ, ਇਹ 4 ਗੁਣਾ ਰੇਟ ਦੇ ਉੱਤੇ ਸੇਲ ਹੁੰਦੇ ਆ ਜੀ।
ਅੱਛਾ ਅੱਛਾ।
ਹਾਂਜੀ।
ਤੁਹਾਨੂੰ ਇਸ ਕਲਾ ਨੂੰ ਕਰਦਿਆਂ ਕਿੰਨਾ ਚਿਰ ਹੋ ਗਿਆ?
ਇਹ ਮੈਂ 2013 ਤੋਂ ਕਰ ਰਿਹਾ ਜੀ।
2013 ਤੋਂ।
ਹਾਂਜੀ।
ਇਹ ਸਿੱਖੀ?
ਨਹੀਂ, ਕਲਾ ਜਿਹੜੀ ਹੈ ਉਹ ਸਿੱਖੀ ਨਹੀਂ ਜਾ ਸਕਦੀ ਜੀ, ਮਤਲਬ ਉਹ ਬਸ ਕੁਦਰਤ ਦੀ ਮਿਹਰਬਾਨੀ ਹੁੰਦੀ ਹੈ, ਇਹ ਬਲੈਸਿੰਗ ਹੈ ਕੁਦਰਤ ਵੱਲੋਂ ਹੀ ਹੁੰਦਾ ਜੀ ਸਾਰਾ।
ਹਾਂਜੀ। ਨਹੀਂ, ਇਹ ਚ ਕਨਵਰਟ ਕਿਵੇਂ ਹੋਏ ਬੰਦਾ? ਕਲਾ ਹੈਗੀ ਹੈ, ਰਾਹ ਕਿਵੇਂ ਲੱਭਿਆ?
ਕੁਦਰਤੀ ਰਾਹ ਦਿਖਾਉਂਦੀ ਹੈ ਜੀ, ਕੁਦਰਤ ਦੀ ਹੀ ਅੰਦਰੋਂ ਹੀ ਤੁਹਾਡੇ ਇੱਛਾ ਉੱਠਦੀ ਹੈ ਕੁਝ ਕਰਨ ਦੀ, ਫਿਰ ਕੁਦਰਤ ਹੀ ਤੁਹਾਨੂੰ ਆਈਡੀਆਜ਼ ਦਿੰਦੀ ਹੈ, ਕੁਦਰਤ ਹੀ ਤੁਹਾਨੂੰ ਤਾਕਤ ਦਿੰਦੀ ਹੈ ਤੇ ਕੁਦਰਤ ਹੀ ਤੁਹਾਨੂੰ ਢੀਠ ਬਣਾ ਦਿੰਦੀ ਹੈ ਵੀ ਇਹਨੂੰ ਕਰੀ ਜਾਓ, ਕਰੀ ਜਾਓ, ਤੇ ਐਦਾਂ ਹੀ ਹੁੰਦਾ ਜੀ।
ਅੱਛਾ, ਕਿੰਨੇ ਕਿੰਨੇ ਟਾਈਮ ਬਾਅਦ ਤੁਹਾਨੂੰ ਇਸ 'ਚ ਸਫਲਤਾ ਮਿਲੀ ਹੈ?
ਸਫਲਤਾ ਦਾ ਪੈਮਾਨਾ ਮੈਨੂੰ ਨਹੀਂ ਪਤਾ ਕੀ ਹੁੰਦਾ ਸਫਲਤਾ ਦਾ, ਮੈਨੂੰ ਨਹੀਂ ਪਤਾ।
ਅੱਛਾ, ਮੰਨ ਲਓ ਵੀ ਲੋਕ ਤੁਹਾਡੇ ਨਾਲ ਜੁੜੇ,
ਇਹ ਲੋਕ ਮੇਰੇ ਕੰਮ ਸ਼ੁਰੂ ਕਰਨ ਤੋਂ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਮਤਲਬ ਇਹੀ ਸੀਗਾ, ਕਹਿੰਦੇ ਯਾਰ ਕੀ ਕਰੀ ਜਾਂਦਾ ਇਹ ਜਾਂ ਉਹ ਸੀ। 3-4 ਸਾਲਾਂ ਬਾਅਦ ਜੀ।
ਇਹਨੂੰ ਕੰਧ ਤੇ ਲਾਇਆ ਜਾ ਸਕਦਾ ਹੈ?
ਹਾਂਜੀ ਹਾਂਜੀ, ਵਾਲ ਹੈਂਗਿੰਗ ਹੈ ਜੀ ਸਾਰੀਆਂ ਇਹ।
ਸਾਰੀ ਵਾਲ ਹੈਂਗਿੰਗ ਹੈ। ਇਹਦੀ ਬੈਕਗ੍ਰਾਉਂਡ ਦੇ ਵਿੱਚ ਫਿਰ ਕੋਈ ਚੀਜ਼?
ਹਾਂਜੀ ਹਾਂਜੀ। ਇਹ ਕੁਛ ਨਹੀਂ ਹੁੰਦਾ ਜੀ, ਪਿੱਛੇ ਪਲਾਈਵੁੱਡ ਹੈ ਇਹਦੇ, ਪਲਾਈਵੁੱਡ ਦੇ ਉੱਪਰ ਫੈਵੀਕੋਲ ਦੇ ਨਾਲ ਡਿਫਰੈਂਟ ਵੁੱਡ ਪੀਸਿਸ ਪੇਸਟ ਕੀਤੇ ਹੁੰਦੇ ਆ ਜੀ।
ਅੱਛਾ, ਤੇ ਜਿਹੜਾ ਤੁਸੀਂ ਆਰਟ ਦਾ ਕੰਮ ਕਰਦੇ ਹੋ ਲਗਾਤਾਰ, ਇੱਥੇ ਗਿੱਦੜਬਾਹਾ ਹੀ ਕਰਦੇ ਹੋ?
ਹਾਂਜੀ, ਮੇਨ ਮੇਰੀ ਜੋ ਸਟੂਡੀਓ ਗਿੱਦੜਬਾਹਾ ਹੈ ਜੀ।
ਪੰਜਾਬ ਦੇ ਵਿੱਚੋਂ ਛੱਡ ਕੇ ਪੂਰੇ ਇੰਡੀਆ 'ਚ ਤੁਹਾਡਾ ਇਹ ਵਿਲੱਖਣ ਕਾਰਜ ਹੈ।
ਹਾਂਜੀ, ਇੱਦਾਂ ਦਾ ਜਿਹੜੇ ਤੁਸੀਂ ਜਿੰਨੇ ਵੀ ਆ ਪੀਸ ਦੇਖ ਰਹੇ ਹੋ ਜਾਂ ਮੇਰੀ ਗੈਲਰੀ 'ਚ ਹੈ, ਉਸ ਤਰ੍ਹਾਂ ਦਾ ਪੀਸ ਦੁਨੀਆ 'ਤੇ ਤੁਹਾਨੂੰ ਹੋਰ ਨਹੀਂ ਮਿਲੇਗਾ ਕਿਤੇ ਵੀ।
ਅੱਛਾ, ਇਹ ਯੂਨੀਕ ਹੈ।
ਹਾਂਜੀ, ਇਹ ਯੂਨੀਕ ਹੈ ਜੀ ਇਹ। ਹਾਂਜੀ ਹਾਂਜੀ।
ਅੱਛਾ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਆਰਟਿਸਟ ਕੰਮ ਕਰ ਲੈਂਦਾ ਹੈ, ਉਹਨੂੰ ਜਿਹੜੀ ਮਾਰਕੀਟਿੰਗ ਹੈ ਉਹਦੀ ਸਮੱਸਿਆ ਆਉਂਦੀ ਹੈ ਜਾਂ ਮਾਰਕੀਟਿੰਗ ਦੇ ਚੈਲੰਜਸ ਵੱਖਰੇ ਵੱਖਰੇ ਹੈ, ਤੁਹਾਨੂੰ ਇਹਦੇ 'ਚ ਕਿਵੇਂ ਲੱਗਿਆ?
ਮੈਨੂੰ ਇਹਦੇ 'ਚ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੈ, ਕਿਉਂਕਿ ਮੈਂ ਇਹ ਕੰਮ ਸ਼ੁਰੂ ਕੀਤਾ 2013 'ਚ, ਉਦੋਂ ਮੇਰੀ ਉਮਰ ਹੋ ਚੁੱਕੀ ਸੀ 45 ਸਾਲ।
ਅੱਛਾ ਜੀ।
ਔਰ ਮੈਨੂੰ ਇਹ ਪਹਿਲਾਂ ਹੀ ਸਮਝ ਸੀ ਕਿ ਆਰਟਿਸਟ ਦੀ ਲਾਈਫ ਟੇਢੀ ਹੁੰਦੀ ਹੈ, ਤਾਂ ਮੈਂ ਆਪਦੇ ਪਹਿਲਾਂ ਫਾਈਨੈਂਸ਼ੀਅਲੀ ਇੰਤਜ਼ਾਮ ਕਰਕੇ ਹੀ ਸ਼ੁਰੂ ਕੀਤਾ ਸੀ ਆਪਦਾ ਸਾਰਾ ਕੰਮ ਇਹ।
ਹੂੰ ਹੂੰ
ਸੋ ਮੈਨੂੰ ਕੋਈ ਜ਼ਿਆਦਾ ਇਹ ਨਹੀਂ ਸੀਗੀ ਵੀ ਇਹ ਮੈਨੂੰ ਕਿਵੇਂ ਮਾਰਕੀਟਿੰਗ ਕਰਾਂ, ਕਿਵੇਂ ਸੇਲ ਕਰਾਂ। ਮੈਨੂੰ ਸਿਰਫ ਇਹੀ ਸੀ ਵੀ ਮੈਂ ਕੁਝ ਕਰ ਰਿਹਾ। ਉਸ ਤੋਂ ਬਾਅਦ ਜੋ ਸੇਲ ਆਪਣੇ ਆਪ ਹੀ ਸ਼ੁਰੂ ਹੋ ਜਾਂਦੀ ਹੈ ਜੀ, ਥੋੜ੍ਹਾ ਥੋੜ੍ਹਾ ਟਾਈਮ ਲੱਗਦਾ, ਲੇਕਿਨ ਅਗਰ ਕੋਈ ਆਰਟਿਸਟ ਜੋ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੈ ਤਾਂ ਫਿਰ ਉਹਨੂੰ ਬੜੀ ਦਿੱਕਤ ਆਉਂਦੀ ਹੈ ਜੀ।
ਅੱਛਾ, ਕਿਸੇ ਨੇ ਇਹ ਕੰਮ ਕਰਨਾ ਹੈ, ਨੌਜਵਾਨ ਪੀੜ੍ਹੀ ਨੇ, ਤੁਸੀਂ ਕੀ ਸੁਜੈਸਟ ਕਰੋਗੇ?
ਮੈਂ ਉਹ ਸੁਜੈਸਟ ਕਰੂੰਗਾ ਜੀ, ਸਭ ਤੋਂ ਪਹਿਲਾਂ ਤਾਂ ਆਪਦੀ ਫਾਈਨਾਂਸ ਸਹੀ ਕਰੇ ਆਰਟਿਸਟ ਆ ਜਿਹੜਾ, ਜੋ ਵੀ ਸਮਾਜ ਉਹਨੂੰ ਕਹਿੰਦਾ ਵੀ ਇਸ ਕੰਮ 'ਚ ਉਹਨੂੰ ਉਹਦੀ ਵੀ ਫਾਈਨਾਂਸ ਸਹੀ ਕਰ ਲੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਫਿਰ ਜਦੋਂ ਉਹਦੀ ਫਾਈਨਾਂਸ ਸਹੀ ਹੈ, ਫਿਰ ਕੋਈ ਵੀ ਆਰਟ ਜੋ ਉਹਨੂੰ ਚੰਗਾ ਲੱਗਦਾ ਉਹ ਕਰੇ, then it's better.
ਫਿਰ ਕੋਈ ਦਿੱਕਤ ਨਹੀਂ।
ਫਿਰ ਅਗਰ ਸ਼ੁਰੂ ਦੇ ਵਿੱਚ ਤੁਹਾਡੀ ਫਾਈਨਾਂਸ ਠੀਕ ਨਹੀਂ ਹੈ, ਲੇਕਿਨ ਤੁਸੀਂ ਆਰਟ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋਗੇ, ਤੁਹਾਨੂੰ ਬਹੁਤ ਦਿੱਕਤ ਆਏਗੀ।
ਇਹ 'ਚ ਕਿਹੜੀ ਕਿਹੜੀ ਲੱਕੜ ਯੂਜ਼ ਕਰਦੇ ਹੋ ਤੁਸੀਂ?
ਇਹਦੇ ਵਿੱਚ ਜਿਵੇਂ ਇਹ ਵਾਲੀ ਸ਼ੀਸ਼ਮ ਔਰ ਸਾਗਵਾਨ ਲੱਗੀ ਹੈ ਜੀ। ਇਹ ਆਪਣੀ ਕੈਲ ਜਿਹਨੂੰ ਕਹਿ ਦਿੰਦੇ ਆ, ਪਾਈਨ ਹੈ ਜੀ।
ਹਾਂਜੀ, ਇਹ 'ਚ ਕੈਲ
ਹਾਂਜੀ ਹਾਂਜੀ, ਤਿੰਨ ਤਰ੍ਹਾਂ ਦੀ ਲੱਕੜੀ ਯੂਜ਼ ਹੋਈ ਹੈ
ਤਿੰਨ ਤਰ੍ਹਾਂ ਦੀ। ਬਹੁਤਾ ਤੁਹਾਡਾ ਆਰਟ ਕਿੱਥੇ ਜਾ ਕੇ ਸੇਲ ਹੁੰਦਾ ਹੈ?
ਇੰਡੀਆ 'ਚ ਵੀ ਹੁੰਦਾ ਜੀ ਤੇ ਔਰ ਬਾਹਰ ਵੀ ਹੁੰਦਾ ਜੀ, ਮਤਲਬ ਕੈਨੇਡਾ, ਯੂਰਪ ਦੇ ਵਿੱਚ ਵੀ, ਯੂਕੇ ਦੇ ਵਿੱਚ ਵੀ ਔਰ ਇੰਡੀਆ 'ਚ ਬਰਾਬਰ ਬਰਾਬਰ ਦੀ ਸੇਲ ਹੀ ਹੈ ਇੱਕ ਤਰ੍ਹਾਂ ਦੀ ਇੱਥੇ।
ਤੁਸੀਂ ਔਨ ਡਿਮਾਂਡ ਬਣਾ ਕੇ ਦਿੰਦੇ ਹੋ ਕਿ ਖੁਦ ਕ੍ਰੀਏਟ ਕਰਦੇ ਹੋ?
ਨਹੀਂ, ਮੈਂ ਔਨ ਡਿਮਾਂਡ ਮੈਂ ਕੁਛ ਨਹੀਂ ਬਣਾਉਂਦਾ ਜੀ, ਕਿਉਂਕਿ ਇੱਕ ਦੋ ਵਾਰੀ ਮੈਂ ਕੋਸ਼ਿਸ਼ ਕੀਤੀ ਹੈ ਔਨ ਡਿਮਾਂਡ ਕੋਈ ਕੰਮ ਕਰਨ ਦੀ, ਪਰ ਲੇਕਿਨ ਮੈਨੂੰ ਮਜ਼ਾ ਨਹੀਂ ਆਉਂਦਾ।
ਅੱਛਾ,
ਜੋ ਆਈਡੀਆ ਆਉਂਦਾ ਹੈਗਾ ਉਸ ਆਈਡੀਆ 'ਤੇ ਨਵੇਂ ਦੇ ਉੱਤੇ ਕੰਮ ਕਰਨ 'ਚ ਮੈਨੂੰ ਮਜ਼ਾ ਆਉਂਦਾ। ਮੰਨ ਲਓ ਇਹ ਵਾਲਾ ਵਰਕ ਹੈ, ਇਹ ਇੱਕੋ ਹੀ ਹੈ ਵਰਕ ਇਹ, ਅਗਰ ਇਹ ਵੀ ਮੈਂ ਦੁਬਾਰਾ ਬਣਾਉਣ ਦੀ ਕੋਸ਼ਿਸ਼ ਜਦੋਂ ਵੀ ਕਰਦਾ ਮੈਨੂੰ ਮਜ਼ਾ ਨਹੀਂ ਆਉਂਦਾ। ਸੋ ਮੈਂ ਹਰ ਵਾਰੀ ਜਦੋਂ ਵੀ ਬਣਾਉਂਦਾ, ਮੈਂ ਪਹਿਲੇ ਵਾਲਾ ਪੀਸ ਨਹੀਂ ਬਣਾਉਂਦਾ, ਨਵਾਂ ਹੀ ਬਣਦਾ ਜੋ ਵੀ ਬਣਦਾ ਉਹ ਆਪਣਾ ਯੂਨੀਕ ਹੀ ਹੋਊਗਾ ਜੀ, ਨਵਾਂ ਹੀ ਪੀਸ ਬਣੂਗਾ ਜੀ ਹਰ ਵਾਰੀ।
ਜਦੋਂ ਬਣਦਾ ਉਹ ਇਕੱਲਾ ਹੀ ਹੋਊਗਾ। ਤੇ ਕੋਈ ਖਾਸ ਗੱਲ ਇਸ ਆਰਟ ਸੰਬੰਧੀ ਹੋਰ ਦੱਸਣੀ ਚਾਹੋ?
ਬਸ ਹੋਰ ਕੁਛ ਨਹੀਂ ਜੀ, ਇਹ ਤਾਂ ਮੇਰੀ ਆਪਦੀ ਅੰਦਰ ਦੀ ਖੋਜ ਚੱਲ ਰਹੀ ਹੈ।
ਉਹ ਖੋਜ ਦੇ ਵਿੱਚੋਂ ਇਹ ਆਰਟ ਹੈ।
ਮੈਂ ਐਕਚੁਅਲੀ ਕੀ ਹੈ, ਇਹ ਤਾਂ ਜਿਵੇਂ ਆਪਾਂ ਕਣਕ ਬੀਜਦੇ ਹਾਂ ਤੇ ਕਣਕ ਵੱਢ ਕੇ ਆਪਾਂ ਦਾਣੇ ਕੱਢਦੇ ਹਾਂ ਜੀ, ਤੇ ਨਾਲ ਤੂੜੀ ਬਣ ਜਾਂਦੀ ਹੈ ਜੀ।
ਹੂੰ ਹੂੰ ਕਿਆ ਬਾਤ ਹੈ,
ਉਹ ਮੇਰੀ ਸਟੋਰੀ ਦੇ ਵਿੱਚ ਇਹ ਤੂੜੀ ਹੈ ਜੀ। ਇਹ ਜਿਹੜੇ ਦਾਣੇ ਆ ਉਹ ਮੇਰੀ ਆਪਦੀ ਅੰਦਰ ਦੀ ਖੋਜ ਹੈ, ਉਹ ਚੱਲ ਰਹੀ ਹੈ।
ਕਿਆ ਬਾਤ ਹੈ
ਉਹ ਖੋਜ ਇਹ ਹੈ ਵੀ ਮੈਂ ਕੋਸ਼ਿਸ਼ ਕਰ ਰਿਹਾ ਪਤਾ ਕਰਨ ਦੀ ਵੀ ਮੈਂ ਕੌਣ ਆ।
ਜੀ।
ਮਤਲਬ ਦੇਖਣ ਨੂੰ ਹੈ ਵੀ ਮੇਰਾ ਨਾਂ ਸਮਾਜ ਨੇ ਕਹਿਤਾ ਸੁਰੀਲ ਹੈ, ਇਹ ਖੱਤਰੀਆਂ ਦਾ ਮੁੰਡਾ, ਇਹ ਹਿੰਦੂ ਘਰ 'ਚ ਜਨਮ ਲਿਆ ਇਹਨੇ, ਇਹ ਉਹ ਕਰਦਾ, ਲੇਕਿਨ ਉਸ ਸਾਰੀਆਂ ਮੇਰੀਆਂ ਪਹਿਚਾਨਾਂ ਹੈ, ਲੇਕਿਨ ਅਸਲ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਮੈਂ ਕੌਣ ਆ, ਔਰ ਉਹਦੀ ਮੈਂ ਤਲਾਸ਼ ਕਰ ਰਿਹਾ।
ਹੂੰ ਜੀ। ਉਸੇ ਖੋਜ ਦਾ ਇਹ ਹਿੱਸਾ ਹੈ।
ਇਹ ਸਾਰਾ ਉਸ ਖੋਜ ਦਾ ਹੀ ਮਤਲਬ ਬਾਈ ਪ੍ਰੋਡਕਟ ਹੈ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ, thank you.
Thank you.